ਕਾਂਗਰਸ ਦੇ ਕਈ ਵੱਡੇ ਨੇਤਾਵਾਂ ਵੱਲੋਂ Partap Singh Bajwa ਨੂੰ ਕਈ ਸਵਾਲ ਕੀਤੇ ਗਏ।
ਕਿ ਜਦੋਂ ਬੰਦੇ ਲੀਡਰਾਂ ਦੇ ਸਾਹਮਣੇ ਰੈਲੀ ਵਿੱਚ ਬੰਦੇ ਇਕੱਠੇ ਹੋ ਜਾਣ ਨਾ ਜੀ, ਉਸ ਟਾਈਮ ਲੀਡਰਾਂ ਦੀਆਂ ਬਾਸ਼ਾਂ ਖਿੜ ਜਾਂਦੀਆਂ ਨੇ, ਸਾਡੇ ਨਾਲ ਬੰਦੇ ਆ ਗਏ। ਅਸੀਂ ਪਹਿਲਾਂ ਵੀ ਘਾਟੇ ਖਾਧੇ ਆ, ਹੁਣ ਫੇਰ ਅਸੀਂ ਘਾਟੇ ਖਾਵਾਂਗੇ, ਲੋਕ ਸਭਾ ਆ ਗਈਆਂ। ਪਹਿਲਾਂ ਸਾਡੀ ਵਿਧਾਨ ਸਭਾ 'ਚ ਅਸੀਂ ਬਹੁਤ ਥੋੜ੍ਹਾ 78 ਸੀਟਾਂ ਤੋਂ ਅਸੀਂ 18 ਤੇ ਰਹਿ ਗਏ ਹਾਂ, ਸਿਮਟ ਗਏ ਹਾਂ। ਸਾਨੂੰ ਚਾਹੀਦਾ ਕਿ ਅਸੀਂ ਇਕੱਠੇ ਹੋਈਏ। ਨਵਜੋਤ ਸਿੱਧੂ ਪ੍ਰਧਾਨ ਸੀਗਾ, ਪ੍ਰਧਾਨ ਹੁੰਦਿਆਂ ਨਵਜੋਤ ਸਿੱਧੂ ਨੇ ਵੱਡੇ ਕੰਮ ਕੀਤੇ ਆ। ਤੁਸੀਂ ਗਲਤ ਪਾਲਿਸੀਆਂ ਲੈ ਕੇ ਆਏ ਹੋ, ਤੁਸੀਂ ਮੁੱਖ ਮੰਤਰੀ ਕਿਸੇ ਹੋਰ ਨੂੰ ਬਣਾਤਾ, ਤੁਸੀਂ ਗਲਤੀਆਂ ਕੀਤੀਆਂ ਨੇ।
ਕੁਲਵੀਰ ਜੀਰਾ ਜੀ, ਮੋਹਿਤ ਮਹਿੰਦਰਾ ਹੋ ਗਿਆ ਜੀ।
ਕੁਲਵੀਰ ਸਿੰਘ ਜੀਰਾ ਹੋ ਗਏ, ਇੰਦਰਵੀਰ ਸਿੰਘ ਹੋ ਗਏ, ਕਈ ਸਾਰੇ ਬੰਦੇ ਨੇ, MLA, ਸਾਬਕਾ MLA ਨੇ, ਉਹਨਾਂ ਨੇ Partap Singh Bajwa ਦੇ ਪੱਖ 'ਚ ਆਵਾਜ਼ ਬੁਲੰਦ ਕਰਾਤੀ। ਕਾਂਗਰਸ ਟੁਕੜੇ ਟੁਕੜੇ ਹੋ ਗਈ ਜੀ। ਇਹ ਉਹ ਸਾਬਕਾ MLA Navjot Sidhu ਦੇ ਪੱਖ 'ਚ ਆ ਗਏ, ਉਧਰ ਦੇ ਸਾਬਕਾ MLA Partap Singh Bajwa ਦੇ ਪੱਖ ਵਿੱਚ ਆ ਗਏ।
ਸੋ ਨਾਲ ਹੀ ਜਦੋਂ ਦੀ ਨਵਜੋਤ ਸਿੰਘ ਸਿੱਧੂ ਵੱਲੋਂ ਬਠਿੰਡਾ ਦੀ ਰੈਲੀ ਕੀਤੀ ਗਈ ਹੈ, ਉਸ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਵਿੱਚ ਲਗਾਤਾਰ ਘਮਸਾਨ ਜਾਰੀ ਹੈ। ਹੁਣ ਕਾਂਗਰਸ ਦੇ ਕਈ ਵੱਡੇ ਨੇਤਾਵਾਂ ਵੱਲੋਂ Partap Singh Bajwa ਨੂੰ ਕਈ ਸਵਾਲ ਕੀਤੇ ਗਏ ਨੇ।
ਦੋ ਪੱਖ ਨੇ ਜੀ ਇੱਥੇ। ਹੁਣ ਦੇਖੋ ਤੁਸੀਂ, Partap Singh Bajwa ਨੇ ਜਦੋਂ ਨਾ ਜੀ ਬਠਿੰਡੇ ਦੇ ਵਿੱਚ, ਮੈਂ ਕਿਹਾ ਮਹਿਰਾਜ ਕੀਤੀ ਹੈ, ਕਿੱਥੇ ਰੈਲੀ ਕੀਤੀ ਹੈ
ਮਹਿਰਾਜ ਜੀ,
ਇਹਨੇ ਕੀਤੀ ਹੈ ਰੈਲੀ ਜੀ ਨਵਜੋਤ ਸਿੱਧੂ ਨੇ, ਉੱਥੇ 8-7 ਹਜ਼ਾਰ ਬੰਦਾ ਇਕੱਠਾ ਹੋ ਗਿਆ ਜੀ। ਤੇ ਜੋ ਮੈਂ ਕੱਲ੍ਹ ਵੀ ਆਖਿਆ ਸੀ ਕਿ ਜਦੋਂ ਬੰਦੇ ਲੀਡਰਾਂ ਦੇ ਸਾਹਮਣੇ ਰੈਲੀ ਵਿੱਚ ਬੰਦੇ ਇਕੱਠੇ ਹੋ ਜਾਣ ਨਾ ਜੀ, ਉਸ ਟਾਈਮ ਲੀਡਰਾਂ ਦੀਆਂ ਬਾਸ਼ਾਂ ਖਿੜ ਜਾਂਦੀਆਂ ਨੇ, ਸਾਡੇ ਨਾਲ ਬੰਦੇ ਆ ਗਏ। ਆਹੀ ਹੈ ਖੂਬਸੂਰਤੀ, ਬੰਦਿਆਂ ਨਾਲ ਹੀ ਖੇਡ ਆ ਸਾਡੀ। ਨਵਜੋਤ ਸਿੱਧੂ ਦੀ ਰੈਲੀ ਤੋਂ ਬਾਅਦ, ਕਾਮਯਾਬ ਰੈਲੀ ਤੋਂ ਬਾਅਦ ਪੰਜਾਬ ਦੇ ਵਿੱਚ ਜੋ ਨੇਤਾ ਵਿਰੋਧੀ ਧਿਰ ਹੈਗੇ ਆ, ਉਹਨਾਂ ਨੇ ਬਿਆਨ ਦਿੱਤਾ ਕਿ ਤੁਸੀਂ ਕੋਈ ਵੱਖਰਾ ਅਖਾੜਾ ਨਾ ਲਾਓ, ਸਗੋਂ ਜਗਰਾਉਂ ਤੇ ਰਾਮਪੁਰਾ ਫੂਲ ਦੇ ਵਿੱਚ ਨਹੀਂ, ਉਹ ਸਗੋਂ ਜਗਰਾਉਂ ਤੇ ਕੁਝ ਹੋਰ ਥਾਵਾਂ ਤੇ ਰੈਲੀਆਂ ਨੇ ਕਾਂਗਰਸ ਦੀਆਂ, ਉੱਥੇ ਆਓ ਤੁਸੀਂ, ਪ੍ਰਦਰਸ਼ਨ ਆ, ਉੱਥੇ ਤੁਸੀਂ ਆ ਕੇ ਆਪਣੀ ਗੱਲ ਰੱਖੋ। ਤੁਹਾਡੀ ਪ੍ਰਧਾਨਗੀ ਸੀਗੀ, ਅਸੀਂ ਪਹਿਲਾਂ ਵੀ ਘਾਟੇ ਖਾਧੇ ਆ, ਹੁਣ ਫੇਰ ਅਸੀਂ ਘਾਟੇ ਖਾਵਾਂਗੇ, ਲੋਕ ਸਭਾ ਆ ਗਈਆਂ। ਪਹਿਲਾਂ ਸਾਡੀ ਵਿਧਾਨ ਸਭਾ 'ਚ ਅਸੀਂ ਬਹੁਤ ਪੂਰਾ 78 ਸੀਟਾਂ ਤੋਂ ਅਸੀਂ 18 ਤੇ ਰਹਿ ਗਏ ਹਾਂ, ਸਿਮਟ ਗਏ ਹਾਂ। ਸਾਨੂੰ ਚਾਹੀਦਾ ਕਿ ਅਸੀਂ ਇਕੱਠੇ ਹੋਈਏ, ਐਦਾਂ ਦੀ ਵੱਖਰੀ ਵੱਖੋ ਅਸੀਂ ਅਖਾੜੇ ਨਾ ਲਾਈਏ। ਤੇ ਉਸ ਸੰਦਰਭ ਦੇ ਵਿੱਚ ਸਾਬਕਾ ਵਿਧਾਇਕ ਨਾਜਰ ਸਿੰਘ ਮਾਨਸਾਈਆ, ਕਾਕਾ ਰਜਿੰਦਰ ਸਿੰਘ ਹਲਕਾ ਸਮਾਣਾ, ਇਹ ਕਾਕਾ ਰਜਿੰਦਰ ਸਿੰਘ ਹਲਕਾ ਸਮਾਣਾ ਸਾਬਕਾ ਵਿਧਾਇਕ ਨੇ, ਇਹ ਸਾਬਕਾ ਮੰਤਰੀ ਲਾਲ ਸਿੰਘ ਦੇ ਬੇਟੇ ਨੇ।
ਮਹੇਸ਼ਿੰਦਰ ਸਿੰਘ ਗਰੇਵਾਲ ਸਾਬਕਾ ਐਮਐਲਏ, ਰਜਿੰਦਰ ਸਿੰਘ ਆਮਲਾ ਸਾਬਕਾ ਐਮਐਲਏ, ਜਗਦੇਵ ਸਿੰਘ ਕਮਾਲੂ ਸਾਬਕਾ ਐਮਐਲਏ, ਇਸੇ ਤਰ੍ਹਾਂ ਵਿਜੇ ਕਾਲਰਾ ਹਲਕਾ ਇੰਚਾਰਜ ਗੁਰੂ ਹਰਸਹਾਏ, ਹਰਵਿੰਦਰ ਸਿੰਘ ਲਾਡੀ ਹਲਕਾ ਇੰਚਾਰਜ ਬਠਿੰਡਾ ਦਿਹਾਤੀ, ਰਾਜਵੀਰ ਸਿੰਘ ਰਾਜਾ ਰਾਮਪੁਰਾ ਫੂਲ, ਇੰਦਰਜੀਤ ਸਿੰਘ ਢਿੱਲੋਂ ਰਾਮਪੁਰਾ ਫੂਲ। ਇਹਨਾਂ ਨੇ Partap Singh Bajwa ਤੋਂ ਸਵਾਲ ਕੀਤੇ ਆ ਉਹਨਾਂ ਉਸ ਤੇ ਵੀ ਤੁਸੀਂ ਇੱਕ ਬੜਾ ਵੱਖਰਾ ਅਖਾੜਾ ਕਿਉਂ ਲਾ ਰਹੇ ਹੋ? ਕਹਿੰਦੇ ਵੀ ਕਮਾਲ ਦੀ ਗੱਲ ਹੈ ਬਾਜਵਾ ਸਾਹਿਬ, ਤੁਸੀਂ ਜਿਹੜੇ ਤੁਸੀਂ ਗੱਲਾਂ ਕਰ ਰਹੇ ਹੋ, ਜਦੋਂ ਚੋਣਾਂ ਹੋਈਆਂ ਕਾਂਗਰਸ ਦੀ ਪ੍ਰਧਾਨਗੀ ਦੇ ਵਿੱਚ ਉਦੋਂ ਤੁਸੀਂ ਗਲਤੀਆਂ ਕੀਤੀਆਂ ਨੇ। ਨਵਜੋਤ ਸਿੱਧੂ ਪ੍ਰਧਾਨ ਸੀਗਾ, ਪ੍ਰਧਾਨ ਹੁੰਦਿਆਂ ਨਵਜੋਤ ਸਿੱਧੂ ਨੇ ਵੱਡੇ ਕੰਮ ਕੀਤੇ ਆ। ਤੁਸੀਂ ਗਲਤ ਪਾਲਿਸੀਆਂ ਲੈ ਕੇ ਆਏ ਹੋ, ਤੁਸੀਂ ਮੁੱਖ ਮੰਤਰੀ ਕਿਸੇ ਹੋਰ ਨੂੰ ਬਣਾ ਦਿੱਤਾ, ਤੁਸੀਂ ਗਲਤੀਆਂ ਕੀਤੀਆਂ ਨੇ। ਇਹ ਗੱਲ ਇਹਨਾਂ ਸਾਰੇ ਐਮਐਲਏ ਨੇ ਕਿਹਾ। ਕਹਿੰਦਾ ਕਮਾਲ ਦੀ ਗੱਲ ਆ ਇਹ ਕਿ ਅਸੀਂ ਉਹਦੇ ਨਵਜੋਤ ਸਿੱਧੂ ਨਾਲ ਅਸੀਂ ਇਕੱਠੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਮਜ਼ਬੂਤ ਕਰਨ ਵਾਸਤੇ ਕੰਮ ਕਰ ਰਹੇ ਹਾਂ। ਜਦੋਂ ਤੁਹਾਡਾ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਤੁਸੀਂ ਸਾਨੂੰ ਕਦੋਂ ਬੁਲਾਉਂਦੇ ਹੋ ਉੱਥੇ? ਨਾ ਤੁਸੀਂ ਸਾਨੂੰ ਬੁਲਾਉਂਦੇ ਹੋ, ਨਾ ਸਾਨੂੰ ਤੁਸੀਂ ਪੁੱਛਦੇ ਹੋ, ਨਾ ਕਿਸੇ ਕਮੇਟੀ 'ਚ ਪਾਉਂਦੇ ਹੋ। ਜੇਕਰ ਅਸੀਂ ਕੋਈ ਪ੍ਰੋਗਰਾਮ ਕਰਕੇ ਕਾਂਗਰਸ ਨੂੰ ਮਜ਼ਬੂਤ ਕਰ ਰਹੇ ਹਾਂ ਤਾਂ ਸਾਨੂੰ ਤੁਸੀਂ ਸਵਾਲ ਕਰਦੇ ਹੋ, ਉਹ ਸਵਾਲ ਕਰਦੇ ਹੋ, ਸਵਾਲ ਕਿ ਤੁਸੀਂ ਵੱਖਰਾ ਅਖਾੜਾ ਕਿਉਂ ਲਾ ਰਹੇ ਹੋ। ਤੁਸੀਂ ਇੰਡੀਆ ਗੱਠਜੋੜ ਹੋ ਰਿਹਾ ਭਾਰਤ ਵਿੱਚ, ਭਾਰਤ 'ਚ ਇੰਡੀਆ ਗੱਠਜੋੜ ਹੋ ਰਿਹਾ। ਇੰਡੀਆ ਗੱਠਜੋੜ ਨੂੰ ਲੈ ਕੇ ਤੁਸੀਂ ਕਹਿੰਦੇ ਹੋ ਵੀ ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਾਂਗੇ। ਤੁਸੀਂ ਠੀਕ ਕਹਿ ਰਹੇ ਹੋ? ਇਹ ਸਿਰਫ ਵੱਖਰਾ ਕਾਂਗਰਸ ਨੂੰ ਮਜ਼ਬੂਤ ਕਰਨ ਵਾਸਤੇ ਕੰਮ ਕਰ ਰਹੇ ਹੋ ਕਿ ਤੁਸੀਂ ਸਹੀ ਕਹਿ ਰਹੇ ਹੋ ਕਿ ਕਾਂਗਰਸ ਸਮਝੌਤਾ ਨਹੀਂ ਕਰੇਗੀ ਆਮ ਆਦਮੀ ਪਾਰਟੀ ਨਾਲ? ਕੀ ਸਹੀ ਗੱਲ ਹੈ? ਜੇਕਰ ਇਹ ਸਹੀ ਹੈ ਤਾਂ ਅਸੀਂ ਵੀ ਸਹੀ ਹਾਂ। ਫਿਰ ਤੁਸੀਂ ਤਾਂ ਕਾਂਗਰਸ ਦੀ ਹਾਈ ਕਮਾਂਡ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਹੈਗੇ। ਇਹ ਗੱਲ ਆਖੀ ਹੈ ਇਹਨਾਂ ਨੇ ਆਪ ਬਲਕਿ ਇੱਕ ਦੂਜੇ ਨਾਲ। ਪਰ Partap Singh Bajwa ਫੇਰ ਕਹਿੰਦੇ ਆ, ਗੱਲ ਮੇਰੀ ਵੀ ਗੱਲ ਹੋਈ ਸੀ Partap Singh Bajwa ਦੇ ਨਾਲ ਕੱਲ੍ਹ ਸ਼ਾਮ ਵੇਲੇ, ਉਹ ਕਹਿੰਦੇ ਆ ਕਿੱਦਾਂ ਸਾਹਿਬ ਅਸੀਂ ਨਾ ਕਹਿੰਦੇ ਮੈਂ ਕੋਈ ਗਲਤ ਗੱਲ ਨਹੀਂ ਆਖੀ ਨਵਜੋਤ ਸਿੱਧੂ ਨੂੰ, ਮੈਂ ਤਾਂ ਕਿਹਾ ਵੀ ਆਪਾਂ ਪਹਿਲਾਂ ਵੀ ਖਮਿਆਜਾ ਭੁਗਤ ਚੁੱਕੇ ਹਾਂ, ਪਹਿਲਾਂ ਵੀ ਖਮਿਆਜਾ ਭੁਗਤ ਚੁੱਕੇ ਹਾਂ ਆਪਾਂ, ਤੇ ਆਪਾਂ ਕਿਉਂ ਨਾ ਕਹਿੰਦਾ ਵੀ ਹੁਣ ਆਪਾਂ ਇਕੱਠੇ ਹੋ ਕੇ ਗੱਲ ਕਰੀਏ, ਆਪਣੀ ਮੰਗ ਆਪਣੀ ਗੱਲ ਰੱਖੋ ਆ ਕੇ ਕਾਂਗਰਸ ਰੈਲੀ ਵਿੱਚ। ਮੈਂ ਪੁੱਛਿਆ ਸੀ ਵੀ ਜਿਹੜੇ ਵਿਧਾਇਕਾਂ ਨੇ, ਸਾਬਕਾ ਵਿਧਾਇਕਾਂ ਨੇ ਗੱਲ ਕੀਤੀ ਤੁਹਾਡੇ ਬਾਰੇ, ਉਹਦੀ ਗੱਲ ਕਰੋ। ਕਹਿੰਦਾ ਉਹਦੇ ਬਾਰੇ ਕੀ ਗੱਲ ਕਰਨੀ ਹੈ ਮੈਂ?
ਪਰ ਦੂਜੇ ਪਾਸੇ ਜਿਹੜੇ ਮੇਰੇ ਖਿਆਲ ਤੁਸੀਂ ਦੱਸ ਰਹੇ ਸੀਗੇ ਜੀ ਆਪਣਾ ਉਹ ਐਮਐਲਏ ਨੇ ਕੁਲਵੀਰ ਸਿੰਘ ਜੀਰਾ ਹੋ ਗਏ, ਇੰਦਰਵੀਰ ਸਿੰਘ ਹੋ ਗਏ, ਕਈ ਸਾਰੇ ਬੰਦੇ ਨੇ ਐਮਐਲਏ, ਸਾਬਕਾ ਐਮਐਲਏ ਨੇ, ਉਹਨਾਂ ਨੇ Partap Singh Bajwa ਦੇ ਪੱਖ 'ਚ ਆਵਾਜ਼ ਬੁਲੰਦ ਕਰਾਤੀ।
ਕੁਲਵੀਰ ਜੀਰਾ ਜੀ। ਹੋ ਗਏ ਜੀ,
ਹੁਣ ਕਾਂਗਰਸ ਟੁਕੜੇ ਟੁਕੜੇ ਹੋ ਗਈ ਜੀ।
ਜੀ,
ਕਾਂਗਰਸ ਟੁਕੜੇ ਟੁਕੜੇ ਹੋ ਗਈ। ਇਹ ਉਹ ਸਾਬਕਾ ਐਮਐਲਏ ਨਵਜੋਤ ਸਿੱਧੂ ਦੇ ਪੱਖ 'ਚ ਆ ਗਏ, ਉਧਰ ਦੇ ਸਾਬਕਾ ਐਮਐਲਏ Partap Singh Bajwa ਦੇ ਪੱਖ ਵਿੱਚ ਆ ਗਏ। ਜੀਰਾ ਵਰਗੇ ਬੰਦੇ, ਉਹ ਕਹਿੰਦੇ Navjot Sidhu ਕਾਂਗਰਸ ਦੇ ਵਿਰੁੱਧ ਚੱਲ ਰਿਹਾ ਹੈ, ਉਸ ਨੂੰ ਕੱਢ ਦਿਓ ਕਾਂਗਰਸ ਵਿੱਚੋਂ। ਨਵਜੋਤ ਸਿੱਧੂ ਨੂੰ ਕਾਂਗਰਸ ਤੋਂ ਕੱਢਣ ਦੀ ਮੰਗ ਹੋ ਗਈ ਹੈ ਹੁਣ। ਵੈਸੇ ਪੰਜਾਬ ਪਟਿਆਲੇ ਦੇ ਵਿੱਚ ਨਾ ਜੀ ਨਵਜੋਤ ਸਿੱਧੂ ਦਾ ਸਾਥੀ ਦੀ ਖਾਸ ਹਰਵਿੰਦਰ ਸਿੰਘ ਲਾਡੀ, ਉਹਨੂੰ ਕੱਢਿਆ ਹੋਇਆ ਕਾਂਗਰਸ ਚੋਂ, ਕੱਢਿਆ ਰਾਜਾ ਵੜਿੰਗ ਨੇ ਸੀਗਾ। ਨਵਜੋਤ ਸਿੱਧੂ ਆਪਣੇ ਤਰੀਕੇ ਨਾਲ ਚੱਲ ਰਿਹਾ ਤੇ ਇਸ ਨੂੰ ਕਹਿੰਦੇ ਵੀ ਨਵਜੋਤ ਸਿੱਧੂ ਥਾਂ ਥਾਂ ਤੇ ਜਾ ਕੇ, ਜਦੋਂ ਪਹਿਲਾਂ ਵਿਧਾਨ ਸਭਾ ਦੀਆਂ ਚੋਣਾਂ ਸਰੀ ਸ਼ੁਰੂ ਹੋਈਆਂ ਸੀ, ਉਦੋਂ ਨਵਜੋਤ ਸਿੱਧੂ ਦਾ ਸਿਆਪਾ ਪਿੱਟ ਸਿਆਪਾ ਆ ਗਿਆ ਸਾਹਮਣੇ, ਉਹਨੇ ਆਪਣਾ ਪੱਖ ਰੱਖਤਾ ਸੀ ਵੱਖਰਾ, ਉਦੋਂ ਅਸੀਂ ਹਾਰ ਗਏ। ਆ ਹੁਣ ਫੇਰ ਵਿਧਾਨ ਲੋਕ ਸਭਾ ਦੇ ਵਿੱਚ ਵੀ ਪੰਗਾ ਲੈਣ ਲੱਗਾ ਸਿੱਧੂ। ਇਹ ਜਾਣ ਬੁੱਝ ਕੇ ਕਰ ਰਿਹਾ ਸਾਰਾ ਕੁਝ, ਇਹ ਜਾਣ ਬੁੱਝ ਕੇ ਕਾਂਗਰਸ ਨੂੰ ਕਮਜ਼ੋਰ ਕਰ ਰਿਹਾ, ਜਾਣ ਬੁੱਝ ਕੇ ਕਰ ਰਿਹਾ ਹੈ ਕਮਜ਼ੋਰ। ਇਹ ਕਹਿੰਦੇ ਆ ਐਮਐਲਏ, ਕਹਿੰਦਾ ਇਹਦਾ ਮਤਲਬ ਇਹ ਹੈ ਕਿ ਇਹ ਜਿਹੜੇ ਆਪਣਾ ਐਮਐਲਏ ਹੈ, ਇਹ ਜਿਹੜਾ ਸਿੱਧੂ ਹੈਗਾ, ਇਹਨੂੰ ਕੱਢਿਆ ਜਾਏ ਪਾਰਟੀ ਵਿੱਚੋਂ। ਪੰਜਾਬ ਕਾਂਗਰਸ ਵਿੱਚ ਖਾਨਾ ਜੰਗੀ ਜਾਰੀ ਆ। ਅਜੇ ਤਾਂ ਰਾਜਾ ਵੜਿੰਗ ਨੇ ਬੋਲਣਾ, ਅਜੇ ਰੰਧਾਵਾ ਸਾਹਿਬ ਨੇ ਬੋਲਣਾ, ਇਹ ਸਾਰਾ ਖਾਨਾ ਜੰਗੀ ਜਾਰੀ ਹੈ। ਇਕੱਠੇ ਕਰਨ ਦੀ ਲੋੜ ਹੈਗੀ, ਨਾ ਕਿ ਇਦਾਂ ਕਰਨ ਦੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।